ਹਾਂਜੀ ਬਾਈ ਜੀ, ਦੱਸਦੇ ਹਾਂ ਅੱਜ ਦੀ ਕੀ ਅਪਡੇਟ ਰਹੀ ਹੈ ਜੀ। ਤਰੀਕ ਹੈਗੀ ਹੈ ਜੀ 23 ਤਰੀਕ, 8ਵਾਂ ਮਹੀਨਾ 2025। ਜੇ ਕਿਸੇ ਵੀ ਭਰਾ ਨੇ ਸੌਦਾ ਸਾਡੇ ਕੋਲ ਲਿਆਉਣਾ, ਇਸ ਨੰਬਰਾਂ ਤੇ ਗੱਲ ਕਰਕੇ ਲਿਆ ਸਕਦਾ। ਜੇ ਕਿਸੇ ਵਪਾਰੀ ਭਰਾ ਨੇ ਸੌਦਾ ਮੁਕਾਉਣਾ ਵਾ, ਉਹ ਵੀ ਮੰਗਵਾ ਸਕਦਾ ਜੀ ਇਸ ਨੰਬਰਾਂ ਤੇ ਗੱਲ ਕਰਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਬੈਂਗਣੀ ਦੀ। ਬੈਂਗਣੀ ਵਿਕੀ ਹੈ ਜੀ 22 ਤੋਂ ਲੈ ਕੇ 25 ਰੁਪਏ। ਗਾਂਹ ਗਏ ਜੀ ਚੂਚੂ, ਚੂਚੂ ਵਿਕਿਆ ਜੀ 25 ਤੋਂ ਲੈ ਕੇ 30 ਰੁਪਏ। ਅੱਜ ਦੀ ਡਬਲ ਮੰਡੀ ਹੈ ਜੀ, ਸ਼ਨੀਵਾਰ ਦੀ ਮੰਡੀ ਡਬਲ ਮੰਡੀ ਹੈ ਜੀ। ਗਾਂਹ ਆ ਗਿਆ ਜੀ ਪੇਠਾ, ਪੇਠਾ ਵਿਕਿਆ ਜੀ 8 ਤੋਂ ਲੈ ਕੇ 10 ਰੁਪਏ। ਪੇਠੇ ਦਾ ਭਾਅ ਰਿਹਾ ਜੀ 8 ਤੋਂ ਲੈ ਕੇ 10 ਰੁਪਏ। ਗਾਂਹ ਆ ਗਿਆ ਜੀ ਕੱਦੂ, ਕੱਦੂ ਵਿਕਿਆ ਜੀ 35 ਤੋਂ 40 ਰੁਪਏ। ਜਮਾਂ ਲਵਾ ਕੱਦੂ ਵਿਕਿਆ ਜੀ 35 ਤੋਂ 40 ਰੁਪਏ। ਗਾਂਹ ਗਈਆਂ ਜੀ ਫਲੀਆਂ, ਫਲੀਆਂ ਹਾਈਬ੍ਰਿਡ ਫਲੀ ਵਿਕੀ ਹੈ ਜੀ 30 ਰੁਪਏ ਤੇ ਦੇਸੀ ਗਵਾਰੇ ਦੀ ਫਲੀ ਵਿਕੀ ਹੈ ਜੀ 70 ਰੁਪਏ। ਗਾਂਹ ਗਈ ਜੀ ਪਹਾੜੀ ਗਾਜਰ, ਪਹਾੜੀ ਗਾਜਰ ਦਾ ਰੇਟ ਰਿਹਾ ਜੀ 15 ਰੁਪਏ। ਪਹਾੜੀ ਗਾਜਰ ਦਾ ਰੇਟ 15 ਰੁਪਏ। ਗਾਂਹ ਗਿਆ ਜੀ ਟਮਾਟਰ, ਟਮਾਟਰ ਵਿਕਿਆ ਜੀ 40 ਤੋਂ ਲੈ ਕੇ 50 ਰੁਪਏ। ਟਮਾਟਰ ਦਾ ਰੇਟ 40 ਤੋਂ 50 ਰੁਪਏ। ਟਮਾਟਰ ਸਾਰਾ ਬਾਹਰ ਦਾ ਆਉਂਦਾ ਜੀ। ਗਾਂਹ ਗਈ ਜੀ ਹਰੀ ਮਿਰਚ, ਮਿਰਚ ਵਿਕੀ ਹੈ ਜੀ 30 ਤੋਂ ਲੈ ਕੇ 40 ਰੁਪਏ। ਮਿਰਚ ਦਾ ਰੇਟ ਰਿਹਾ ਜੀ 30 ਤੋਂ ਲੈ ਕੇ 40 ਰੁਪਏ। ਗਾਂਹ ਗਿਆ ਜੀ ਖੀਰਾ, ਖੀਰਾ ਵਿਕਿਆ ਜੀ 20 ਤੋਂ ਲੈ ਕੇ 25 ਰੁਪਏ। ਖੀਰਾ 20 ਤੋਂ ਲੈ ਕੇ 25 ਰੁਪਏ। ਭਿੰਡੀ ਵਿਕੀ ਹੈ ਜੀ 30 ਤੋਂ 40 ਰੁਪਏ। ਭਿੰਡੀ ਦਾ ਰੇਟ 30 ਤੋਂ 40 ਰੁਪਏ ਰਿਹਾ ਜੀ। ਗਾਂਹ ਅੱਗੇ ਜੀ ਚੌਲੇ, ਚੌਲੇ ਵਿਕਿਆ ਜੀ 60 ਤੋਂ ਲੈ ਕੇ 70 ਰੁਪਏ। ਚੌਲਿਆਂ ਦਾ ਰੇਟ 60 ਤੋਂ ਲੈ ਕੇ 70 ਰੁਪਏ ਰਿਹਾ ਜੀ। ਜੋ ਵੀ ਰੇਟ ਆ, ਇਹ ਲਿਫਾਫਿਆਂ ਦੇ ਰੇਟ ਆ ਜੀ। ਗਾਂਹ ਆ ਗਿਆ ਜੀ ਆਲੂ, ਆਲੂ ਵਿਕਿਆ ਜੀ, ਚਿੱਟਾ ਆਲੂ ਵਿਕਿਆ ਜੀ 500 ਰੁਪਏ ਗੱਟਾ ਤੇ ਲਾਲ ਆਲੂ ਵਿਕਿਆ ਜੀ 550 ਰੁਪਏ ਗੱਟਾ। ਤੇ ਕਿਸੇ ਵੀ ਭਰਾ ਨੇ ਕੋਈ ਚੀਜ਼ਾਂ ਲੈਣੀਆਂ ਹੋਣ, Ferozepur ਮੰਡੀ 'ਚ ਆਣ ਕੇ ਲਿਜਾ ਸਕਦਾ ਜੀ। ਲਿਫਾਫੇ ਮਿਲਣਗੇ, ਕਿਲੋ 2 ਕਿਲੋ ਚੀਜ਼ਾਂ ਨਹੀਂ ਮਿਲਣੀਆਂ। ਕਿਲੋ 2 ਕਿਲੋ ਚੀਜ਼ਾਂ ਦਾ ਰੇਟ ਇਹਦੂ 10 ਤੋਂ ਲੈ ਕੇ 15 ਰੁਪਏ, 20 ਰੁਪਏ ਵੱਧ ਲੱਗੂਗਾ ਜੀ। ਤੇ ਜੋ ਵੀ ਰੇਟ ਹੁੰਦਾ ਜੀ, ਇਹ ਲਿਫਾਫਿਆਂ ਦਾ ਰੇਟ ਹੁੰਦਾ, ਕਿਲੋ 2 ਕਿਲੋ ਚੀਜ਼ਾਂ ਦਾ ਰੇਟ ਨਹੀਂ ਹੁੰਦਾ। ਪਿੰਡਾਂ 'ਚ ਜਿਹੜੇ ਸਬਜ਼ੀ ਵੇਚਦੇ ਆ, ਚਾਹੇ ਕਿਤੇ ਦੁਕਾਨਾਂ ਲਾਉਂਦੇ ਆ, ਉਹਨਾਂ ਨੂੰ ਨਾ ਤੰਗ ਕਰਿਆ ਕਰੋ। ਉਹਨਾਂ ਨੇ ਵਿੱਚੋਂ ਚੀਜ਼ਾਂ ਖਰਾਬ ਵੀ ਬਹੁਤ ਨਿਕਲਦੀਆਂ। ਜੇ 10 ਕਿਲੋ ਚੀਜ਼ ਲਵਾਂਗੇ, ਉਹ 'ਚੋਂ ਕਿਲੋ ਉਹਨਾਂ ਦੀ ਖਰਾਬ ਹੀ ਜਾਂਦੀ ਹੈ ਜੀ। ਤੇ ਜੇ ਕਿਸੇ ਭਰਾ ਨੇ ਸੌਦਾ ਸਾਡੇ ਕੋਲੋਂ ਮੰਗਵਾਉਣਾ ਵਾ, ਮੰਗਵਾ ਵੀ ਸਕਦਾ ਜੀ। ਜੇ ਕਿਸੇ ਨੇ ਸਾਡੇ ਕੋਲ ਸੌਦਾ ਭੇਜਣਾ ਵਾ, ਸਬਜ਼ੀ ਭੇਜਣੀ, ਕੋਈ ਫਰੂਟ ਭੇਜਣਾ, ਕੋਈ ਵੀ ਚੀਜ਼ ਭੇਜਣੀ, ਉਹ ਭੇਜ ਵੀ ਸਕਦਾ ਜੀ। ਠੀਕ ਹੈ ਜੀ, ਵੀਡੀਓ ਚੰਗੀ ਲੱਗਦੀ ਆ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਪੇਜ ਨੂੰ ਫੋਲੋ ਕਰ ਦਿਆ ਕਰੋ ਤੇ ਤੁਹਾਨੂੰ ਐਂ ਹੀ ਅਪਡੇਟ ਦਿੰਦੇ ਰਵਾਂਗੇ। ਠੀਕ ਹੈ ਜੀ, ਧੰਨਵਾਦ ਜੀ।